ਚਲੋ ਕੋਈ ਨਹੀਂ, ਮੈਂ ਕਹਿ ਦਿੰਦਾ ਉਹਨਾਂ ਨੂੰ, 2 ਦਿਨ ਖਲੋ ਕੇ ਅੰਦਰ ਲਵਾਉਣਾ।
ਦੇਸਾਂ ਵਿਦੇਸਾਂ ਵਿੱਚ Wattan Di Mitti NEWS CHANNEL ਵੇਖ ਰਹੇ ਸਮੂਹ ਸਾਧ ਸੰਗਤ ਜੀ, ਮੈਂ ਤੁਹਾਡਾ ਆਪਣਾ ਨਛੱਤਰ ਪੰਧੇਰ ਔਰ ਤੁਸੀਂ ਵੇਖ ਰਹੇ Wattan Di Mitti NEWS CHANNEL। ਆਪ ਜੀ ਨੂੰ ਪਤਾ ਹੀ ਹੈ ਕਿ ਅੱਜ ਦੁਰਗਾ ਅਸ਼ਟਮੀ ਹੈ ਔਰ ਦੁਰਗਾ ਅਸ਼ਟਮੀ ਦਾ ਤਿਉਹਾਰ ਸਮੁੱਚੇ ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ ਬਹੁਤ ਹੀ ਸ਼ਰਧਾ ਭਾਵਨਾ ਤੇ ਸਤਿਕਾਰ ਦੇ ਨਾਲ। ਤੇ ਅੱਜ ਉਸੇ ਤਰ੍ਹਾਂ ਹੀ ਅੱਜ ਜ਼ਿਲ੍ਹਾ ਅੰਮ੍ਰਿਤਸਰ, ਬਲਾਕ ਮਜੀਠਾ ਦੇ ਇਤਿਹਾਸਕ ਪਿੰਡ, ਜਿਸ ਨੂੰ ਦੇਵ ਭੂਮੀ ਵੀ ਕਿਹਾ ਜਾਂਦਾ, ਤਾਂ ਚਾਵਿੰਡਾ ਦੇਵੀ ਵਿੱਚ ਦੁਰਗਾ ਪੂਜਾ ਹੋ ਰਹੀ ਹੈ ਔਰ ਦੁਰਗਾ ਅਸ਼ਟਮੀ ਮਨਾਈ ਜਾ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਜਿੱਧਰ ਵੀ ਨਜ਼ਰ ਮਾਰੋਗੇ, ਜਿਵੇਂ ਸ਼ਰਧਾਲੂਆਂ ਦਾ ਸੈਲਾਬ ਆ ਗਿਆ ਹੋਵੇ, ਚਾਰ ਚੁਫੇਰੇ ਸ਼ਰਧਾਲੂ ਹੀ ਸ਼ਰਧਾਲੂ ਨਜ਼ਰ ਆਉਂਦੇ ਨੇ ਔਰ ਆਪ ਮਹਾਰਾਣੀ ਦੇ ਦਰ ਤੇ ਆ ਕੇ ਮਹਾਰਾਣੀ ਦੇ ਅੱਗੇ ਸੀਸ ਝੁਕਾ ਰਹੇ ਨੇ ਔਰ ਖੁਸ਼ੀਆਂ ਮਨਾ ਰਹੇ ਨੇ। ਆਪਾਂ ਜੀ ਗੱਲ ਕਰਾਂਗੇ ਜੇ ਮੇਲੇ ਦੀ ਰੌਣਕ ਦੀ। ਮੇਲੇ ਦੀ ਰੌਣਕਾਂ ਜਿਹੜੀਆਂ ਨੇ, ਚਾਰ ਚੁਫੇਰੇ ਦੁਕਾਨਾਂ ਹੀ ਦੁਕਾਨਾਂ ਔਰ ਸ਼ਰਧਾਲੂਆਂ ਦੀ ਬਹੁਤ ਜ਼ਿਆਦਾ ਗਿਣਤੀ ਹੈ। ਔਰ ਬਹੁਤ ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਕਿ ਉਹ ਸ਼ਰਧਾਲੂਆਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਸੰਗਤ ਦਿਖਾ ਰਹੇ ਹਾਂ ਕਿ ਸੰਗਤ ਕਿੰਨੀ ਆ। ਮੈਂ ਕੈਮਰਾਮੈਨ ਨੂੰ ਕਰੂੰਗਾ ਬੇਨਤੀ ਕਿ ਸੰਗਤ ਦਿਖਾਉਣ ਪਹਿਲਾਂ। ਔਰ ਇੱਥੇ ਮਾਤਾ ਦੇ ਮੰਦਿਰ ਦੇ ਵਿੱਚ ਇਹ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਆਪਾਂ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ। ਤੇ ਸਾਡੇ ਨਾਲ ਚਾਵਿੰਡਾ ਦੇਵੀ ਦੇ ਚੌਂਕੀ ਇੰਚਾਰਜ ਸਾਡੇ ਅਮਨ ਸਾਹਿਬ, ਉਹ ਵੀ ਇਹ ਮੇਲੇ ਦੀ ਦੇਖਭਾਲ ਕਰ ਰਹੇ ਨੇ ਕਿ ਕੋਈ ਸ਼ਰਾਰਤਬਾਜ਼ੀ, ਕੋਈ ਭੱਜ ਦੌੜ, ਕਈ ਵਾਰੀ ਬੰਦਾ ਹੋ ਗਏ ਹੁੱਲੜਬਾਜ਼ੀ ਕਰਦੇ ਨੇ ਨੌਜਵਾਨ, ਪਰ ਉਹ ਸ਼ਰਧਾਲੂ ਬਣ ਕੇ ਨਹੀਂ ਆਉਂਦੇ। ਤੇ ਮੇਰੇ ਨਾਲ ਜੁੜ ਚੁੱਕੇ ਨੇ ਜੀ, ਚੌਂਕੀ ਇੰਚਾਰਜ ਨੇ ਅਮਨਦੀਪ ਸਾਹਿਬ, ਉਹਨਾਂ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਸਰ। ਹਾਂਜੀ, ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਹੈ ਜੀ ਮੇਲੇ ਨੂੰ ਅਮਨ ਸ਼ਾਂਤੀ ਮਨਾਉਣ ਵਾਸਤੇ?
ਮੇਲੇ ਨੂੰ ਸੰਪੂਰਨ ਕਰਨ ਵਾਸਤੇ ਚੰਗੇ ਸੁਚੱਜੇ ਢੰਗਾਂ ਨਾਲ ਸਿਕਿਉਰਿਟੀ ਦਾ ਮੁਕੰਮਲ ਪ੍ਰਬੰਧ ਕੀਤੇ ਗਏ ਨੇ ਤੇ ਜਿੰਨੇ ਵੀ ਮੇਲੇ 'ਚ ਸੁਰੱਖਿਆ ਪ੍ਰਬੰਧ ਨੇ, ਨਾਕੇ ਵਗੈਰਾ ਲਗਾਏ ਗਏ ਨੇ, ਗਸ਼ਤਾਂ ਚੱਲ ਰਹੀਆਂ ਵਿੱਚ। ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਮੇਲਾ ਸੰਪੂਰਨ ਹੋ ਰਿਹਾ। ਮੈਂ ਸਾਰੇ ਸੰਗਤ ਨੂੰ ਨਵਰਾਤਰਿਆਂ ਦੀ ਲੱਖ ਲੱਖ ਵਧਾਈ ਦਿੰਦਾ।
ਇਹ ਕੀ ਲੱਗਦਾ ਜੀ ਆਪਕਾ, ਕਿੰਨੇ ਕੁ ਸੰਗਤ ਆ ਗਈ ਹੈ ਤੁਹਾਡੇ ਸਾਹਮਣੇ?
ਸੰਗਤ ਤਾਂ ਹਰ ਸਾਲ ਹੀ ਜੀ ਇੱਥੇ ਹਜ਼ਾਰਾਂ ਨਾਲ ਹੀ ਆਉਂਦੀ ਆ। ਅੱਜ ਵੀ ਜੇ ਵੇਖਿਆ ਜਾਏ ਤੇ ਸਵੇਰ ਦੀ 25-30 ਹਜ਼ਾਰ ਸੰਗਤ ਹੋ ਚੁੱਕੀ ਆ। ਬਾਕੀ ਤੁਸੀਂ ਦੇਖ ਹੀ ਰਹੇ ਜੇ ਸੰਗਤ ਕਿੰਨੀ ਆ ਤੇ ਕਿੰਨਾ ਕੁ ਲੋਕਾਂ 'ਚ
ਹਾਂਜੀ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਨੌਜਵਾਨ ਵੀਰ ਆ ਰਹੇ ਨੇ, ਜਿਹੜੇ ਤੇ ਸ਼ਰਧਾਲੂ ਬਣ ਕੇ ਆਉਂਦੇ ਨੇ, ਉਹ ਠੀਕ ਹੈ, ਪਰ ਕਈ ਵਿੱਚ ਸ਼ਰਾਰਤੀ ਅਨਸਰ ਵੀ ਆ ਜਾਂਦੇ ਨੇ ਮੇਲੇ ਨੂੰ ਖਰਾਬ ਕਰਨ ਵਾਸਤੇ ਜਾਂ ਫਿਰ ਨਸ਼ਾ ਪੱਤਾ ਕਰਕੇ ਆ ਜਾਂਦੇ ਨੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਵੱਲੋਂ?
ਮੇਰੇ ਵੱਲੋਂ ਤੇ ਇਹਨਾਂ ਨੂੰ ਸਖਤ ਚੇਤਾਵਨੀ ਆ ਕਿ ਜਿਹੜਾ ਵੀ ਕੋਈ ਮੇਲੇ ਦੇ ਵਿੱਚ ਹੁੱਲੜਬਾਜ਼ੀ ਕਰੇਗਾ, ਉਹਨੂੰ ਕੋਈ ਨੂੰ ਬਖਸ਼ਿਆ ਨਹੀਂ ਜਾਏਗਾ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਬਸ ਠੀਕ ਆ।
ਹਾਂਜੀ। ਪਾਸ ਹੋ ਗਿਆ ਤੇ ਹੁਣ ਉਹ ਮੁੱਕਰ ਗਏ ਆ।
ਹਾਂਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਹਾਂਜੀ ਦੇਵਾ ਜੀ, ਕਿੱਥੋਂ ਆਏ ਤੁਸੀਂ?
ਤਰਦਿਆਂ ਤੋਂ।
ਅੱਛਾ ਜੀ, ਤੇ ਪਹਿਲਾਂ ਵੀ ਇੱਥੇ ਮੰਦਿਰ ਆਉਂਦੇ ਕਿ ਜਾਂ ਪਹਿਲੀ ਵਾਰੀ?
ਅੱਗੇ ਵੀ ਆਉਂਦੇ ਆ।
ਅੱਗੇ ਵੀ ਆਉਂਦੇ ਹੋ। ਤੇ ਕਿਸ ਤਰ੍ਹਾਂ ਲੱਗ ਰਿਹਾ ਜੀ ਮਹਾਮਾਈ ਦੇ ਮੰਦਿਰ ਤੇ ਆ ਕੇ?
ਜੋ ਮੰਗੀਏ ਮਿਲਦਾ।
ਹਾਂਜੀ?
ਜੋ ਮੰਗੀਏ ਮਿਲਦਾ।
ਜੋ ਮੰਗੀਏ ਮਿਲਦਾ ਜੀ। ਤੇ ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਵੀ ਸੱਚੇ ਮਨੋਂ ਮੰਨੋ। ਹਾਂਜੀ। ਤੇ ਝੂਠੇ ਆ ਕੰਮ ਨਾ ਕਰੋ।
ਹਾਂਜੀ।
ਆਹ ਚੀਜ਼ ਆ ਜੀ।
ਤੇ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਪ੍ਰਬੰਧ ਹੈ ਜੀ? ਪ੍ਰਸ਼ਾਸਨ ਵੱਲੋਂ ਵਧੀਆ ਪ੍ਰਬੰਧ ਜੀ, ਕੋਈ ਮੁਸ਼ਕਲ ਤਾਂ ਨਹੀਂ ਤੁਹਾਨੂੰ?
ਨਹੀਂ, ਨਹੀਂ, ਕੋਈ ਮੁਸ਼ਕਲ ਨਹੀਂ।
ਠੀਕ ਹੈ ਜੀ, ਜੈ ਮਾਤਾ ਦੀ।
ਹਾਂਜੀ ਭੈਣ ਜੀ, ਕਿੱਥੋਂ ਆਏ ਤੁਸੀਂ?
ਹਾਂਜੀ?
ਕਿੱਥੋਂ ਆਏ ਹੋ ਤੁਸੀਂ?
ਸੱਜਲਵੱਡੀ ਟਾਂਗਰ।
ਸੱਜਲਵੱਡੀ ਟਾਂਗਰ ਜੀ। ਕੀ ਕਹਿਣਾ ਚਾਹੁੰਦੇ ਜੀ, ਅੱਜ ਤੁਸੀਂ ਮਹਾਮਾਈ ਦੇ ਮੰਦਿਰ ਤੇ ਆਏ ਹੋ ਔਰ ਅੱਜ ਤੁਸੀਂ ਖੂਨਦਾਨ ਕੀਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਅੱਜ ਬਹੁਤ ਵਧੀਆ ਲੱਗਾ, ਮੈਂ ਹਰ ਸਾਲ ਆਉਂਦੀ ਹਾਂ।
ਹਾਂਜੀ।
ਤੇ ਮੇਰੀ ਮਨ ਦੀ ਇੱਛਾ ਹੈ ਕਿ ਮੈਂ ਖੂਨਦਾਨ ਕਰਾਂ।
ਹਾਂਜੀ, ਠੀਕ ਹੈ। Thank you.
Programme record ਹੋ ਰਿਹਾ ਜੀ। ਤੋ ਚੈਨਲ ਵਾਲੇ ਵੀਰ, ਉਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ।
ਵਾਲੀ ਦਾ ਬੋਲ
ਸੱਚੇ ਦਰਬਾਰ ਕੀ ਜੈ।
ਤਾਂ ਪਿਆਰੇ ਦਰਸ਼ਕੋ, ਆਪਾਂ ਸ਼ਰਧਾਲੂਆਂ ਨਾਲ ਵੀ
ਭੈਣਾਂ ਤੇ ਭਰਾਵਾਂ ਦੇ ਅਗਾੜੀ ਮੈਂ ਹੱਥ ਜੋੜਦਾ।
ਹਾਂਜੀ, ਪਿਆਰੇ ਦਰਸ਼ਕੋ, ਸ਼ਰਧਾਲੂਆਂ ਨਾਲ ਵੀ ਗੱਲਬਾਤ ਕਰਦੇ ਆ ਕਿ ਪ੍ਰਸ਼ਾਸਨ ਵੱਲੋਂ ਇੱਥੇ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ। ਹਾਂਜੀ ਬਾਬਾ ਜੀ, ਕੀ ਨਾਮ ਜੀ? ਹਾਂਜੀ, ਹਾਂਜੀ, ਕਿਹੜੇ ਪਿੰਡੋਂ ਆਏ ਹੋ?
ਉਹ ਵੀ ਅਰਦਾਸ ਕਰਾਉਂਦੇ ਆ ਵੀ ਮਾਤਾ ਰਾਣੀ ਮੇਰੇ ਕਾਰੋਬਾਰ ਸਾਰੇ ਸੈੱਟ ਕਰ ਦੇ ਤੇ ਮੈਨੂੰ ਨੌਕਰੀ ਮਿਲ ਜੇ ਤੇ ਮੈਂ ਇਸੇ ਤਰ੍ਹਾਂ ਜਗਰਾਤਾ ਕਰਾਊਂ ਤੇਰਾ ਜੀ।
ਹਰ ਵਾਰੀ ਆਉਂਦੇ ਹੋ? ਤੇ ਕਿਸ ਤਰ੍ਹਾਂ ਦਾ
ਬੱਚਾ ਜਿਹੜਾ ਕਿ
ਬਹੁਤ ਵਧੀਆ ਮੰਦਿਰ ਲੱਗ ਰਿਹਾ। ਅੱਛਾ ਜੀ। ਪ੍ਰਸ਼ਾਸਨ ਕਿੱਦਾਂ ਦਾ, ਕੋਈ ਮੁਸ਼ਕਲ ਤਾਂ ਨਹੀਂ ਮੇਲੇ ਦੇ ਵਿੱਚ ਆ ਰਹੀ ਜੀ?
ਕੋਈ ਮੁਸ਼ਕਲ ਨਹੀਂ ਆਉਂਦੀ, ਪ੍ਰਸ਼ਾਸਨ ਵਧੀਆ ਜੀ।
ਹਾਂਜੀ, ਅੱਛਾ ਜੀ। ਹੋਰ ਵੀ ਸ਼ਰਧਾਲੂਆਂ ਨਾਲ ਗੱਲਬਾਤ ਕਰਦੇ ਆ।
ਹਾਂ, ਕਿਸੇ ਮੇਰੀ ਭੈਣ ਦਾ
ਉੱਪਰ ਹੱਥ ਰੱਖਣਾ ਭੈਣ ਜੀ।
ਜੈ ਮਾਤਾ ਦੀ। ਮੈਂ ਲਵਜੀਤ ਸਿੰਘ, ਸੁਪਰਵਾਈਜ਼ਰ, ਮਾਤਾ ਮੰਦਿਰ ਚਾਵਿੰਡਾ ਦੇਵੀ। ਮੇਲੇ ਅਤੇ ਦੁਸਹਿਰੇ ਦੀਆਂ ਮੰਦਿਰ ਵਿੱਚ ਆਈਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਮੰਦਿਰ ਪ੍ਰਸ਼ਾਸਨ ਵੱਲੋਂ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਜਿਵੇਂ ਮੈਡੀਕਲ ਟੀਮ, ਪੁਲਿਸ ਪ੍ਰਸ਼ਾਸਨ, ਫਾਇਰ ਬ੍ਰਿਗੇਡ, ਤਾਂ ਜੋ ਸੰਗਤ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਜੈ ਮਾਤਾ ਦੀ।
ਦਰਸ਼ਨ ਹੋ ਲੈਣ ਦਿਓ। ਚਲੋ, ਤੁਰੇ ਚਲੋ, ਮੱਥਾ ਟੇਕ ਕੇ ਜੈ ਮਾਤਾ ਦੀ, ਤੁਰੇ ਚਲੋ, ਅੱਗੇ ਵਧੋ। ਚਲੋ ਜੀ, ਤੁਰੇ ਚਲੋ, ਮੱਥਾ ਟੇਕ ਕੇ ਤੁਰੇ ਚਲੋ, ਜੈ ਮਾਤਾ ਦੀ।
ਚਲੋ ਵੀਰ ਜੀ, ਭੈਣ ਜੀ, ਖਲੋ ਮਾੜਾ, ਮੱਥਾ ਟੇਕ ਕੇ ਜਾਂਦੇ ਜੈ ਮਾਤਾ ਜੀ।
ਜੈ ਮਾਤਾ ਦੀ, ਧਿਆਨ ਨਾਲ, ਧਿਆਨ ਨਾਲ।
ਹਾਂਜੀ ਪੰਡਤ ਜੀ, आज महामाई का मेला मनाया जा रहा है, संगत से दो बोल साझे करें।
आज माँ अष्टमी का दिन हैगा, माता जी का अष्टमी के मेले की लाख लाख बधाइयाँ हो। और संगत आ रही है धूमधाम से और सारी संगत में लाख लाख बधाइयाँ हो। कल रामनवमी है, परसों दशहरा है। बुधवार के दिन रामनवमी और वीरवार के दिन दशहरा की लाख लाख बधाइयाँ हो।
ਇਹ ਸੀ ਸਾਡੀ ਅੱਜ ਦੀ ਖਾਸ ਰਿਪੋਰਟ ਜੋ ਅਸੀਂ ਦੁਰਗਾ ਅਸ਼ਟਮੀ ਤੇ ਤੁਹਾਡੇ ਰੂਬਰੂ ਕੀਤੀ ਹੈ ਔਰ ਕੋਸ਼ਿਸ਼ ਕੀਤੀ ਹੈ ਤੁਹਾਨੂੰ ਮੇਲਾ ਦਿਖਾਉਣ ਦੀ। ਔਰ ਮੇਲਾ ਬਹੁਤ ਵੱਡਾ ਹੈ, ਅਸੀਂ ਪੂਰੀ ਤਰ੍ਹਾਂ ਕਵਰ ਨਹੀਂ ਕਰ ਸਕਦੇ। ਔਰ ਤੁਹਾਨੂੰ ਅੱਜ ਦੀ ਇਸ ਰਿਪੋਰਟ ਸਾਡੀ ਕਿਵੇਂ ਦੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਨਛੱਤਰ ਪੰਧੇਰ, ਗਗਨ ਸ਼ਰਮਾ ਅਤੇ ਰਮਨ ਕੁਮਾਰ ਦੀ ਵਿਸ਼ੇਸ਼ ਰਿਪੋਰਟ।